Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅੱਛਾ ਠੀਕ ਹੈ, ਹੋਪ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਇਹ ਦਿਨ ਹੈਗਾ ਜੀ ਇਹ ਸੈਟਰਡੇ ਦਾ, ਤੇ ਮੈਂ ਲੱਗ ਗਈ ਸੀ ਇੱਥੇ, ਦੁਪਹਿਰ ਦਾ ਟਾਈਮ ਸੀ, ਕੰਮ ਮੇਰੇ ਸਾਰੇ ਹੋ ਗਏ ਸੀ। ਮੇਥੀ ਤੁਹਾਨੂੰ ਪਤਾ ਹੀ ਮੈਂ ਧੋ ਕੇ ਰੱਖੀ ਹੋਈ ਸੀਗੀ, ਤੇ ਮੇਰਾ ਸੋਚਿਆ ਤਾਂ ਸੀਗਾ ਮੈਂ ਪਰੌਂਠੇ ਬਣਾਉਣੇ, ਪਰ ਪਰੌਂਠੇ ਨਹੀਂ ਬਣੇ ਮੇਰੀ ਸਿਹਤ ਨਾ ਠੀਕ ਹੋਣ ਕਰਕੇ। ਤੇ ਫਿਰ ਇਹ ਮੇਥੀ ਪਈ ਸੀ, ਮੈਂ ਕਿਹਾ ਕਿਤੇ ਖਰਾਬ ਨਾ ਹੋ ਜੇ, ਤਾਂ ਇਹਨੂੰ ਮੈਂ ਮੇਥੀ ਨੂੰ ਮੈਂ ਬੈਠ ਗਈ ਸੀ ਇੱਥੇ ਬੈੱਡ 'ਤੇ, ਅਤੇ ਇੱਥੇ ਮੈਂ ਐਪਰਨ ਜਿਹਾ ਵਿਛਾ ਕੇ ਅਤੇ ਮੈਂ ਚਲੋ ਇੱਥੇ ਬੈਠ ਕੇ ਕੱਟ ਲੈਂਦੀ ਹਾਂ। ਇਸ ਟਾਈਮ 'ਤੇ ਮੇਰਾ ਸਾਰਾ ਕੰਮ ਹੋ ਗਿਆ ਸੀ। ਟਾਈਮ ਇੱਥੇ ਹੈਗਾ ਸੀ ਤਿੰਨ ਵਜੇ ਦਾ, ਅਤੇ ਮੈਂ ਲੱਗ ਗਈ ਮੇਥੀ ਨੂੰ। ਮੈਂ ਕਿਹਾ ਚਲੋ ਅੱਜ ਮੈਂ ਭੈਣਾਂ ਨੂੰ ਦੱਸਦੀ ਹਾਂ ਕਿ ਆਸਾਨ ਤਰੀਕੇ ਨਾਲ ਮੇਥੀ ਕਿੱਦਾਂ ਬਣਦੀ ਆ। ਲੇਕਿਨ ਤਕਰੀਬਨ ਸਭ ਨੂੰ ਹੀ ਮੇਥੀ ਬਣਾਉਣੀ ਆਉਂਦੀ ਹੈ, ਪਰ ਮੈਂ ਇਸ ਤਰ੍ਹਾਂ ਜਿਸ ਤਰੀਕੇ ਨਾਲ ਮੈਂ ਮੇਥੀ ਬਣਾਉਂਦੀ ਹਾਂ, ਕਦੇ ਵੀ ਕ ਕੌੜੀ ਮੇਥੀ ਨਹੀਂ ਬਣਦੀ, ਜਿੱਦਾਂ ਕਸੈਲੀ ਜਾਂ ਕੌੜੀ। ਬੱਚੇ ਨਹੀਂ ਮੇਥੀ ਖਾਂਦੇ, ਜਿੱਦਾਂ ਛੋਟੇ ਬੱਚੇ, ਤਾਂ ਮੇਰੇ ਬੱਚੇ ਤਾਂ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ। ਕਿ ਪਹਿਲਾਂ ਜਿੱਦਾਂ ਮੈਂ ਬਣਾਉਂਦੀ ਸੀ, ਉਹ ਕਈ ਵਾਰੀ ਕਸੈਲੀ ਬਣਦੀ ਸੀ ਤਾਂ ਬੱਚੇ ਨਹੀਂ ਸੀ ਖਾਂਦੇ। ਅਤੇ ਇੱਥੇ ਮੈਂ ਸਾਰੀ ਹੀ ਮੇਥੀ ਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕੀਤਾ ਸੀ, ਸਾਫ਼ ਕਰਕੇ ਧੋ ਕੇ ਰੱਖਿਆ ਸੀ ਇੱਕ ਦਿਨ ਪਹਿਲਾਂ। ਚੰਗੀ ਤਰ੍ਹਾਂ ਪਾਣੀ ਨੁੱਚੜ ਗਿਆ ਅਤੇ ਫਿਰ ਉਸ ਤੋਂ ਬਾਅਦ ਮੈਂ ਇਹਨੂੰ ਕੱਟ ਕੇ ਰੱਖ ਲਿਆ। ਅਤੇ ਲਸਣ, ਪਿਆਜ਼, ਅਦਰਕ ਦਾ ਤੜਕਾ ਮੈਂ ਲਾਵਾਂਗੀ ਅੱਜ। ਮੈਂ ਲਸਣ ਪਾਇਆ ਸੀਗਾ, ਤਿੰਨ ਪੰਜ ਛੇ ਤੁਰੀਆਂ ਲਸਣ ਦੀਆਂ ਸੀ, ਇੱਕ ਛੋਟਾ ਪੀਸ ਅਦਰਕ ਦਾ ਸੀਗਾ, ਇੱਕ ਪਿਆਜ਼ ਸੀਗਾ ਕੱਟ ਕੇ। ਵੈਸੇ ਮੈਂ ਪਿਆਜ਼ ਨਹੀਂ ਪਾਉਂਦੀ ਹੁੰਦੀ, ਅੱਜ ਮੈਂ ਪਿਆਜ਼ ਪਾਵਾਂਗੀ ਅਤੇ ਮੈਂ ਤੁਹਾਨੂੰ ਦੱਸਾਂਗੀ ਇਸ ਤਰੀਕੇ ਨਾਲ ਬਣਾ ਕੇ ਤੜਕਾ ਲਾ ਕੇ। ਪਰ ਮੈਂ ਇਹਦੇ ਵਿੱਚ ਟਮਾਟਰ ਵੀ ਪਾਇਆ ਸੀ ਮੇਥੀ ਵਿੱਚ, ਹਰੀ ਮਿਰਚ, ਟਮਾਟਰ, ਅਦਰਕ ਸਾਰਾ ਕੁਛ ਪਾ ਕੇ ਬਹੁਤ ਸਵਾਦ ਸ ਸਬਜ਼ੀ ਜਿਹੜੀ ਬਣਦੀ ਸੀ, ਅਤੇ ਵਾਕਈ ਸਬਜ਼ੀ ਬਣੀ ਵੀ ਬੜੀ ਸਵਾਦ ਸੀ। ਮੈਂ ਸਾਰੀਆਂ ਭੈਣਾਂ ਨੂੰ ਇਹੀ ਦੱਸ ਰਹੀ, ਕਈ ਭੈਣਾਂ ਨੂੰ ਨਹੀਂ ਵੀ ਪਤਾ ਲੱਗਦਾ ਕਿ ਹੋਰ ਜਿਹੜੀਆਂ ਨਾਲ ਸਾਡੇ ਜੁੜੀਆਂ ਹੋਈਆਂ ਭੈਣਾਂ ਸਾਊਥ ਇੰਡੀਅਨ, ਹੋਰ ਬਾਹਰ ਦੇ ਜਿਹੜੇ ਵੀ ਹੈ ਨਾ, ਅਤੇ ਉਹ ਜਿਹੜੇ ਇੰਡੀਅਨ ਫੂਡ ਜ਼ਿਆਦਾ ਪਸੰਦ ਕਰਦੇ ਨੇ, ਤਾਂ ਉਹਨਾਂ ਨੂੰ ਮੈਂ ਦੱਸ ਰਹੀ ਹਾਂ ਕਿ ਪੰਜਾਬੀ ਸਟਾਈਲ ਮੇਥੀ ਕਿੱਦਾਂ ਬਣਾਉਂਦੇ ਨੇ। ਅਤੇ ਅੱਜ ਜਿਹੜੀ ਮੇਥੀ ਬਣਾ ਰਹੀ ਹਾਂ ਮੈਂ, ਪਹਿਲਾਂ ਇਹਦੇ 'ਚ ਤੇਲ ਪਾਇਆ, ਤੇਲ ਨੂੰ ਥੋੜ੍ਹਾ ਜਿਹਾ ਕਾੜ ਲਿਆ, ਕਾੜ ਕੇ ਫਿਰ ਮੈਂ ਮੇਥੀ ਪਾਈ, ਥੋੜ੍ਹਾ ਜੀਰਾ ਪਾਇਆ ਔਰ ਨਾਲ ਹੀ ਮੈਂ ਅਦਰਕ ਪਹਿਲਾਂ ਪਾਇਆ ਸੀ ਲਸਣ, ਪਿਆਜ਼ ਨੂੰ ਤੜਕ ਭੁੰਨਿਆ ਚੰਗੀ ਤਰ੍ਹਾਂ, ਫਿਰ ਮੈਂ ਪਾ ਦਿੱਤਾ ਸੀ ਇਹਦੇ ਵਿੱਚ ਅਦਰਕ। ਅਦਰਕ ਪਾ ਤਾ। ਜੇ ਅਦਰਕ ਪਹਿਲਾਂ ਪਾ ਦਈਏ ਤਾਂ ਅਦਰਕ ਥੱਲੇ ਲੱਗਣ ਲੱਗ ਜਾਂਦਾ, ਇਸ ਕਰਕੇ ਤੜਕਾ ਨਹੀਂ ਅੱਛੀ ਤਰ੍ਹਾਂ ਭੁੱਜਦਾ। ਅਦਰਕ ਨੂੰ ਹਮੇਸ਼ਾ ਹੀ ਮੈਂ ਬਾਅਦ ਵਿੱਚ ਪਾਉਂਦੀ ਹਾਂ। ਅਦਰਕ, ਹਰੀ ਮਿਰਚ ਔਰ ਟਮਾਟਰ ਮੈਂ ਇਕੱਠੇ ਬਾਅਦ 'ਚ ਪਾਵਾਂਗੀ। ਅਤੇ ਇੱਦਾਂ ਮੈਂ ਕਿਹਾ ਚਲੋ ਸਬਜ਼ੀ ਅੱਜ ਮੈਂ ਹੋਰ ਜ਼ਿਆਦਾ ਵਲੋਗ ਨਹੀਂ ਸੀ ਪਾਵਾਂ ਪਾਇਆ ਸੀਗਾ, ਅਤੇ ਮੈਂ ਕਿਹਾ ਚਲੋ ਆਪਣੇ ਫਰੈਂਡਸ ਨੂੰ ਇਹੀ ਵਲੋਗ ਪਾ ਦਿੰਦੇ ਹਾਂ ਅੱਜ। ਅੱਜ ਮੈਂ dasistyal ਮੇਥੀ ਕਿੱਦਾਂ ਬਣਦੀ ਹੈ ਉਹ ਦੱਸਦੀ ਹਾਂ। ਅਤੇ ਮੈਂ ਕਿਹਾ ਚਲੋ, ਮੈਂ ਵੈਸੇ ਟਮਾਟਰ ਨਹੀਂ ਮੇਥੀ 'ਚ ਕਦੀ ਪਾਇਆ, ਪਰ ਇਸ ਵਾਰ ਮੈਂ ਮਾ ਟਮਾਟਰ ਪਾ ਰਹੀ ਹਾਂ। ਇੰਨੀ ਸਵਾਦ ਟੇਸਟੀ ਬਣਦੀ ਹੈ ਨਾ ਸਬਜ਼ੀ, ਬਹੁਤ ਸਵਾਦ ਬਣੀ ਸੀ ਵਾਕਈ, ਬਿਲਕੁਲ ਕੜਵੀ ਨਹੀਂ ਸੀ ਕਿ ਮਤਲਬ ਸਾਡੀ ਇੱਕ ਟਾਈਮ 'ਚ ਹੀ ਖਤਮ ਹੋ ਗਈ। ਅਤੇ ਫਿਰ ਦਿਲ ਕਰ ਰਿਹਾ ਸੀਗਾ ਕਿ ਮੇਥੀ ਰਾਤ ਨੂੰ ਫਿਰ ਸਾਰੇ ਮੰਗ ਰਹੇ ਸੀ ਕਿ ਮੇਥੀ ਹੈਗੀ ਆ, ਅਤੇ ਫਿਰ ਕਹਿੰਦੇ ਮੇਥੀ ਲਿਓ, ਫਿਰ ਤੁਸੀਂ ਘਰ ਦੇ ਕਹਿੰਦੇ ਮੇਥੀ ਲਿਓ ਹੋਰ, ਅਤੇ ਫਿਰ ਇੱਦਾਂ ਦੀ ਸਬਜ਼ੀ ਬਣਾਇਓ। ਅਤੇ ਮੈਂ ਕਿਹਾ ਚਲੋ ਮੈਂ ਆਪਣੇ ਫਰੈਂਡਸ ਨਾਲ ਸ਼ੇਅਰ ਕਰ ਦਿੰਦੀ ਹਾਂ। ਅਤੇ ਇਹ ਇੱਦਾਂ ਸਾਰਾ ਕੁਛ ਪਾ ਕੇ ਅਤੇ ਮੈਂ ਸਿੰਪਲ ਮਸਾਲੇ ਪਾਏ, ਹਲਦੀ, ਨਮਕ, ਜਿਹੜਾ ਨਮਕ ਥੋੜ੍ਹਾ ਘੱਟ ਪਾਈਦਾ ਕਿਉਂਕਿ ਮੇਥੀ ਬਾਅਦ ਵਿੱਚ ਥੋੜ੍ਹੀ ਜਿੰਨੀ ਬਹੁਤ ਛੋ ਥੋੜ੍ਹੀ ਹੋ ਜਾਂਦੀ ਹੈ, ਇਸ ਕਰਕੇ। ਅਤੇ ਥੋੜ੍ਹਾ ਨਮਕ ਮੈਂ ਪਾ ਲਿਆ ਸੀਗਾ, ਅਤੇ ਹਲਦੀ ਨਮਕ ਪਾ ਕੇ ਫਿਰ ਹਰੀ ਮਿਰਚ ਪਾ ਲਈ ਥੋੜ੍ਹੀ ਜਿੰਨੀ। ਅਤੇ ਮੈਂ ਕਿਹਾ ਚਲੋ ਨਾਲ ਹੁਣ ਮੈਂ ਅਦਰਕ ਨਾਲ ਹਰੀ ਮਿਰਚ ਨਾਲ ਪਾ ਦਾਂਗੀ। ਅਤੇ ਦੋ ਤਿੰਨ ਹਰੀਆਂ ਮਿਰਚਾਂ ਸੀ, ਟਮਾਟਰ ਇੱਕ ਪਾ ਲਿਆ, ਅਦਰਕ ਪਾ ਦਿੱਤਾ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਭੁੰਨ ਲਿਆ। ਭੁੰਨ ਕੇ ਚੰਗੀ ਤਰ੍ਹਾਂ ਅਤੇ ਫਿਰ ਹੁਣ ਮੈਂ ਇਹਨਾਂ ਨੂੰ ਲਾ ਦਾਂਗੀ ਤੜਕਾ। ਅਤੇ ਆਲੂ ਜਿਹੜੇ ਮੈਂ ਕੱਟ ਕੇ ਧੋ ਕੇ ਜਿਹੜੇ ਆਲਰੇਡੀ ਹੀ ਰੱਖ ਚੁੱਕੀ ਸੀਗੀ, ਅਤੇ ਉਹਨਾਂ ਤੜਕੇ 'ਚ ਪਹਿਲਾਂ ਮੈਂ ਆਲੂ ਹੀ ਪਾਵਾਂਗੀ। ਆਲੂਆਂ ਨੂੰ ਥੋੜ੍ਹਾ ਜਿਹਾ ਨਾ ਭੁੰਨ ਲਾਂਗੀ ਚੰਗੀ ਤਰ੍ਹਾਂ ਅਤੇ ਫਿਰ ਉਸ ਤੋਂ ਬਾਅਦ ਮੇਥੀ ਪਾਵਾਂਗੀ। ਅਤੇ ਪਹਿਲਾਂ ਮੈਂ ਮੇਥੀ ਨੂੰ ਨਹੀਂ ਢੱਕਾਂਗੀ, ਥੋੜ੍ਹਾ ਜਿਹਾ ਰਿੰਨ ਕੇ ਫਿਰ ਮੈਂ ਢੱਕੂੰਗੀ ਕਿ ਮੇਥੀ, ਕਿ ਜਿਵੇਂ ਮੇਥੀ ਦੇ ਢੱਕਣ ਉਸੇ ਵੇਲੇ ਰੱਖ ਦਿਉ ਨਾ ਤਾਂ ਮੇਥੀ ਹਮੇਸ਼ਾ ਹੀ ਉਹ ਕੌ ਕੜਵੀ ਮੇਥੀ ਬਣਦੀ ਆ, ਅਤੇ ਇਸ ਕਰਕੇ ਉਹਨੂੰ ਢੱਕਣ ਉਸੇ ਵੇਲੇ ਨਹੀਂ ਲਾਉਣਾ ਚਾਹੀਦਾ। ਅਤੇ ਇੱਕ ਦੇਖੋ ਤੜਕਾ ਮੇਰਾ ਭੁੱਜ ਰਿਹਾ ਬਹੁਤ ਸੋਹਣਾ, ਅਤੇ ਮੈਂ ਕਿਹਾ ਚਲੋ ਆਪਣੇ ਫਰੈਂਡਸ ਨਾਲ ਇਹ ਅੱਜ ਵੀਡੀਓ ਸ਼ੇਅਰ ਕਰਦੇ ਹਾਂ। ਪਹਿਲਾਂ ਮੈਂ ਸੋਚ ਰਹੀ ਸੀ ਕਿ ਮੈਂ ਆਲੂ ਆਲੂ ਮਟਰ ਗਾਜਰਾਂ ਬਣਾਵਾਂ, ਪਰ ਫਿਰ ਮੇਥੀ ਦਾ ਹੀ ਮੈਨੂੰ ਕਿ ਮੇਥੀ ਪਹਿਲਾਂ ਚਲੋ ਹੁਣ ਇਹਨੂੰ ਬਣਾ ਲੈਂਦੇ ਹਾਂ। ਅਤੇ ਬਹੁਤ ਪਿਆਰ ਦੇ ਰਹੇ ਮੇਰੇ ਭੈਣ ਭਰਾ ਮੇਰੀ ਵੀਡੀਓਜ਼ 'ਤੇ, ਅਤੇ ਇੱਦਾਂ ਹੀ ਪਿਆਰ ਦਿਓ ਹੋਰ ਵੀਡੀਓ ਨੂੰ, ਅਤੇ ਦੱਸਿਆ ਜ਼ਰੂਰ ਕਰਿਆ ਕਰੋ ਕਿ ਸਾਡੀਆਂ ਵੀਡੀਓ ਕਿੱਦਾਂ ਦੀਆਂ ਬਣਦੀਆਂ ਨੇ। ਅਗਰ ਥੋੜ੍ਹੀ ਵੀ ਕਮੀ ਹੁੰਦੀ ਹੈ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ, ਮੋਟੀਵੇਸ਼ਨ ਮਿਲਦਾ ਜਦੋਂ ਤੁਸੀਂ ਸਾਨੂੰ ਦੱਸਦੇ ਹੋ ਨਾ। ਜੇ ਤੁਸੀਂ ਲਾਈਕ ਜ਼ਰੂਰ ਕਰਿਆ ਕਰੋ, ਤੁਸੀਂ ਲਾਈਕ ਨਹੀਂ ਕਰਦੇ। ਅਤੇ ਠੰਡ ਇੰਨੀ ਵਧੀ ਹੋਈ ਹੈ ਨਾ, ਅਤੇ ਅੱਜ ਇੱਥੇ ਬਾਰਿਸ਼ ਵੀ ਮੋਹਾਲੀ ਬਹੁਤ, ਚੰਡੀਗੜ੍ਹ ਬਹੁਤ ਬਾਰਿਸ਼ ਹੋਈ। ਅਤੇ ਕਮੈਂਟ ਕਰਕੇ ਦੱਸਿਓ ਕਿਸ ਕਿਸ ਸ਼ਹਿਰ ਵਿੱਚ ਬਾਰਿਸ਼ ਹੋ ਰਹੀ ਆ। ਅਤੇ ਦੇਖੋ ਤੜਕਾ ਕਿ ਭੁੱਜ ਰਿਹਾ ਇੱਦਾਂ ਨਾਲ ਨਾਲ ਮੈਂ ਤੜ ਸਿਮ 'ਤੇ ਹੀ ਮੈਂ ਭੰਨ ਭੁੰਨਿਆ ਸੀ ਤੜਕਾ। ਔਰ ਜੇ ਤੜ ਉਹ ਗੱਲ ਇਹ ਹੁੰਦੀ ਹੈ ਕਿ ਤੜਕਾ ਭੁੰਨੋਗੇ ਵਧੀਆ ਅਤੇ ਤਾਂ ਹੀ ਦਾਲ ਸਬਜ਼ੀ ਵਧੀਆ ਬਣਦੀ ਆ। ਅਤੇ ਬਾਕੀ ਇੱਕ ਬਾਬਾ ਜੀ ਸੱਚੇ ਪਾਤਸ਼ਾਹ ਦਾ ਨਾਂ ਲੈ ਕੇ ਜਦੋਂ ਵੀ ਅਸੀਂ ਕੋਈ ਚੀਜ਼ ਬਣਾਉਂਦੇ ਹਾਂ ਤਾਂ ਬਹੁਤ ਸਵਾਦ ਬਣਦੀ ਹੈ। ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਜ ਵੀਡੀਓ। ਅਤੇ ਹੋਰ ਸੁਣਾਓ, ਤੁਹਾਡੇ ਘਰ ਬਾਹਰ ਸਭ ਭੈਣ ਭਰਾਵਾਂ ਦੇ ਠੀਕ ਠਾਕ? ਅਤੇ ਦੇਖੋ ਆਲੂ ਮੈਂ ਦੋ ਤਿੰਨ ਸੀਗੇ ਇੱਥੇ, ਹੁਣ ਦੇਖੋ ਮੈਲਟ ਹੋ ਗਿਆ ਥੋੜ੍ਹਾ ਜਿਹਾ ਟਮਾਟਰ, ਅਤੇ ਫਿਰ ਮੈਂ ਹੁਣ ਪਾ ਤੇ ਆਲੂ। ਆਲੂ ਪਾਉ ਪਾਉਣ ਤੋਂ ਬਾਅਦ ਫਿਰ ਮੈਂ ਪਾਵਾਂਗੀ ਮੇਥੀ। ਅਤੇ ਇੱਦਾਂ ਮੇਥੀ ਬਣਾ ਪਾਈ ਬਣਾਈ ਵਾਕਈ ਬਹੁਤ ਹੀ ਜ਼ਿਆਦਾ ਸਵਾਦ ਸੀ, ਬਹੁਤ ਜ਼ਿਆਦਾ। ਬੇਟਾ ਮੇਰਾ ਨਹੀਂ ਤਾਂ ਮੇਥੀ ਨਹੀਂ ਖਾਂਦਾ, ਨਹੀਂ ਤਾਂ ਉਹ ਰਾਤ ਨੂੰ ਮੰਗ ਰਿਹਾ ਸੀ ਕਿ ਮੇਥੀ ਹੋਰ ਦਿਓ। ਅਤੇ ਇਸ ਤੋਂ ਬਾਅਦ ਆਲੂਆਂ ਨੂੰ ਥੋੜ੍ਹਾ ਜਿਹਾ ਨਾ ਤੁਸੀਂ ਭੁੰਨ ਲੈਣਾ। ਭੁੰਨਣ ਤੋਂ ਬਾਅਦ ਇੱਥੇ ਫਿਰ ਮੈਂ ਬਾਅਦ 'ਚ ਮੇਥੀ ਪਾ ਦਿੱਤੀ ਸੀਗੀ। ਮੇਥੀ ਨੂੰ ਸਾਰੇ ਨੂੰ ਮਿਕਸ ਕਰ ਲਿਆ ਅਤੇ ਮੇਥੀ ਬਹੁਤ ਵਧੀਆ ਬਣ ਗਈ ਅਤੇ ਟੈਕਸਚਰ ਵੀ ਬਹੁਤ ਵਧੀਆ ਆਇਆ, ਤੁਸੀਂ ਦੇਖੋ। ਅਤੇ ਸਿੰਪਲ ਤਰੀਕੇ ਨਾਲ, ਆਸਾਨ ਤਰੀਕੇ ਨਾਲ ਤੁਸੀਂ ਇੱਦਾਂ ਮੇਥੀ ਬਣਾ ਸਕਦੇ ਹੋ। ਅਗਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਇੱਦਾਂ ਥੋੜ੍ਹਾ ਨਾ ਮੋਟੀਵੇਸ਼ਨ ਮਿਲਦਾ ਕਿ ਅੱਗੇ ਤੋਂ ਹੋਰ ਵਧੀਆ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ ਅਸੀਂ। ਅਤੇ ਦੇਖੋ ਕਿੰਨੀ ਸੋਹਣਾ ਇੱਦਾਂ ਫਿਰ ਸਾਰੇ ਨੂੰ ਮਿਕਸ ਕਰ ਲੈਣਾ ਮੇਥੀ ਨੂੰ ਚੰਗੀ ਤਰ੍ਹਾਂ। ਅਤੇ ਕਈ ਵਾਰੀ ਹੁੰਦਾ ਨਾ ਪਾਣੀ ਛੱਡਦੀ ਮੇਥੀ, ਕਈ ਵਾਰੀ ਹੁੰਦਾ ਕਿ ਜੇ ਉਸੇ ਵੇਲੇ ਤੁਸੀਂ ਧੋ ਕੇ ਕੱਟ ਲਓ ਤਾਂ ਫਿਰ ਪਾਣੀ ਛੱਡ ਦਿੰਦੀ ਹੈ। ਅਤੇ ਇਸ ਕਰਕੇ ਮੈਂ ਉਹਨੂੰ ਰਾਤ ਨੂੰ ਹੀ ਸਾਫ਼ ਕੀਤਾ ਅਤੇ ਰਾਤ ਧੋ ਕੇ ਰੱਖ ਲਿਆ ਅਤੇ ਬਹੁਤ ਸੋਹਣੀ ਸੁੱਕ ਗਈ ਸੀਗੀ ਮੇਥੀ। ਅਤੇ ਪਹਿਲਾਂ ਤਾਂ ਮੈਂ ਸੋਚਿਆ ਸੀ ਕਿ ਮੈਂ ਮੱਕੀ ਦੀ ਰੋਟੀਆਂ ਬਣਾਵਾਂਗੀ, ਪਰ ਫਿਰ ਮੈਂ ਸਬਜ਼ੀ ਬਣਾ ਲਈ ਅਤੇ ਵਧੀਆ ਬਣ ਗਈ ਸੀ ਇੱਦਾਂ। ਅਤੇ ਬਹੁਤ ਸੋਹਣੀ ਮੇਥੀ ਐਂ ਬਣ ਕੇ ਤਿਆਰ ਹੋ ਗਈ।
ਮਿਕਸ ਹੋ ਗਈ ਹੈ ਨਾ ਹੁਣ। ਅਤੇ ਇਹਨੂੰ ਥੋੜ੍ਹਾ ਜਿਹਾ ਇੱਦਾਂ ਹੀ ਰਿੰਨ੍ਹਿਆ ਮੈਂ, ਪਹਿਲਾਂ ਖਾਲੀ ਇੱਦਾਂ ਹੀ ਚੰਗੀ ਤਰ੍ਹਾਂ ਰਿੰਨ ਲਿਆ, ਫਿਰ ਬਾਅਦ ਵਿੱਚ ਮੈਂ ਢੱਕਣ ਦਿੱਤਾ ਸੀਗਾ। ਜਦੋਂ ਆਲੂ ਥੋੜ੍ਹੇ ਖੜੇ ਜਿਹੇ ਲੱਗੇ ਨਾ, ਤਾਂ ਮੈਂ ਦਿੱਤਾ ਉੱਤੇ ਢੱਕਣ, ਅਦਰਵਾਈਜ਼ ਮੈਂ ਢੱਕਣ ਨਹੀਂ ਦਿੰਦੀ ਓਨਾ ਚਿਰ, ਕਿਉਂਕਿ ਨਹੀਂ ਤਾਂ ਜੇ ਤੁਸੀਂ ਉਸ ਵੇਲੇ ਢੱਕਣ ਦੇ ਦੋਗੇ ਨਾ, ਤਾਂ ਉਹ ਜਿਹੜੀ ਤੁਹਾਡੀ ਮੇਥੀ ਉਹ ਕੜਵੀ ਬਣੇਗੀ, ਕੌੜੀ ਮੇਥੀ ਬਣੇਗੀ, ਕਿ ਉਹਦਾ ਪਾਣੀ ਜਿਹੜਾ ਉਹਦੇ ਵਿੱਚ ਭਾਫ ਵਿੱਚ ਇੱਦਾਂ ਹੀ ਫਿਰ ਮੇਥੀ ਜਿਹੜੀ ਰਿੱਝਦੀ ਹੈ ਨਾ, ਉਹ ਫਿਰ ਕੌੜੀ ਜਿਹੀ ਬਣਦੀ ਹੈ। ਅਤੇ ਇੱਦਾਂ ਮੈਂ ਖੁੱਲ੍ਹੀ ਰੱਖ ਕੇ ਹੀ ਮੇਥੀ ਨੂੰ ਰਿੰਨਾਂਗੀ। ਅਤੇ ਫਿਰ ਮੈਂ ਦੇਖਿਆ ਥੋੜ੍ਹਾ ਚਿਰ ਕਿ ਦੇਖੋ ਮੇਥੀ ਥੋੜ੍ਹੀ ਮਿਕਸ, ਦੋ ਤਿੰਨ ਵਾਰੀ ਮੈਂ ਇੱਦਾਂ ਕੀਤਾ। ਉਸ ਤੋਂ ਬਾਅਦ ਮੈਂ ਤਾਂ ਦੇਖਿਆ ਕਿ ਜਿਹੜੇ ਆਲੂ ਸੀ ਥੋੜ੍ਹੇ ਸਖਤ ਸਖਤ ਸੀ, ਅਤੇ ਫਿਰ ਮੈਂ ਥੋੜ੍ਹਾ ਜਿਹਾ ਨਾ ਉਹਨੂੰ ਭਾਫ ਦੇ ਨਾਲ ਪਕਾਵਾਂਗੀ। ਅਤੇ ਇਹ ਇਹਦੇ ਨਾਲ ਆਸਾਨ ਤਰੀਕੇ ਦੇ ਨਾਲ ਮੇਥੀ ਇੱਦਾਂ ਬਣਾ ਸਕਦੇ ਹੋ ਤੁਸੀਂ। ਅਤੇ ਜਿੰਨੇ ਜਿਹੜੇ ਵੀਵਰਸ ਮੇਰੇ ਹੈਗੇ ਨੇ, ਜਿਨ੍ਹਾਂ ਨੂੰ ਨਹੀਂ ਮਤਲਬ ਇਸ ਤਰੀਕੇ ਨਾਲ ਜਿਹਨੇ ਨਹੀਂ ਬਣਾਈ, ਉਹ ਬਣਾ ਸਕਦਾ, ਅਤੇ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਤੁਸੀਂ, ਕਿਉਂਕਿ ਕਈ ਵਾਰੀ ਮੇਥੀ ਹੁੰਦੀ ਹੈ ਨਾ, ਮੇਥੀ 'ਚ ਟਮਾਟਰ ਨਹੀਂ ਪਾਉਂਦੇ ਕਈ, ਹੈ ਨਾ, ਬਸ ਇਕੱਲਾ ਲਸਣ ਅਦਰਕ ਦਾ ਹੀ ਤੜਕਾ ਲਾ ਲੈਂਦੇ, ਤਾਂ ਵੀ ਮੇਥੀ ਸਵਾਦ ਬਣਦੀ। ਪਰ ਇਸ ਵਾਰ ਮੈਂ ਮੇਥੀ ਜਿਹੜੀ ਸੀਗੀ, ਮੈਂ ਪਿਆਜ਼, ਅਦਰਕ, ਲਸਣ, ਹਰੀ ਮਿਰਚ ਔਰ ਟਮਾਟਰ ਪਾਇਆ। ਇਹਦੇ ਇਹ ਪਾਉਣ ਨਾਲ ਇੰਨੀ ਵਧੀਆ ਟੇਸਟ ਬਣੀ ਸੀ ਨਾ, ਬਹੁਤ ਵਧੀਆ। ਅਤੇ ਇਹ ਦੇਖੋ, ਮੈਂ ਇਹਨੂੰ ਕਮ ਸੇ ਕਮ ਤਾਂ ਜਿੰਨ ਸਿਮ ਦੇ ਉੱਤੇ ਹੀ ਰਿੰਨ੍ਹਿਆ, ਖਾਲੀ ਢੱਕਣ ਉਤਾਰ ਕੇ। ਇਹ ਨਹੀਂ ਤੁਸੀਂ ਢੱਕਣ ਲਗਾ ਦਿਓ ਉਸੇ ਵੇਲੇ, ਇਹਨੂੰ ਹੌਲੀ ਹੌਲੀ ਇੱਦਾਂ ਹੀ ਛੱਡ ਦਿੱਤੋ। ਹੁਣ ਦੇਖੋ ਥੋੜ੍ਹੇ ਜਿਹੇ ਕੱਚੇ ਰਹਿ ਗਏ ਸੀ ਆਲੂ, ਤਾਂ ਮੇਰਾ ਕਰ ਦਿੱਤਾ। ਅਤੇ ਮੈਂ ਜਾਂ ਫਿਰ ਇੱਦਾਂ ਕਰਦੀ ਹੁੰਦੀ ਕਿ ਤਵੇ ਨੂੰ ਗਰਮ ਕਰ ਲੈਂਦੀ ਹੁੰਦੀ ਹਾਂ ਅਤੇ ਉਹਦੇ ਉੱਤੇ ਕੜਾਹੀ ਰੱਖ ਦਿੰਦੀ ਹਾਂ, ਤਵਾ ਗਰਮ ਹੋ ਜੇ ਅਤੇ ਹੌਲੀ ਹੌਲੀ ਜਿਹੜੀ ਭਾਫ ਦੇ ਨਾਲ ਉਹ ਬਣ ਜਾਂਦੀ ਆ। ਦੇਖੋ ਕਿੰਨਾ ਸੋਹਣਾ ਟੈਕਸਚਰ ਆਇਆ ਹੈ ਨਾ, ਕਿੰਨੀ ਵਧੀਆ, ਕਿੰਨੀ ਸਵਾਦ ਬਣੀ ਹੈ। ਅਤੇ ਜੇ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਅੱਜ ਦਾ ਵਲੋਗ ਜਿਹੜਾ ਮੇਰਾ ਬਹੁਤ ਛੋਟਾ ਜਿਹਾ ਸੀਗਾ, ਅਤੇ ਅਗਰ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਲੱਗੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।